ਜੀ, ਸਤਿ ਸ੍ਰੀ ਅਕਾਲ ਦੋਸਤੋ, ਤੋਂ ਕਿੱਦਾਂ ਸਾਰੇ ਠੀਕ ਹੋ? ਅੱਜ ਦੀ ਬਾਇਓਗ੍ਰਾਫੀ ਸਾਡੀ ਆ ਜੱਗੂ ਹਾਕਮ ਵਾਲੀਏ ਬਾਰੇ, ਜੋ ਅੱਜ ਕੱਲ ਕਬੱਡੀ ਮੈਚਾਂ ਵਿੱਚ ਬਹੁਤ ਤਕੜਾ ਬਣ ਰਿਹਾ ਵਾ ਔਰ ਬਹੁਤ ਤਕੜਾ ਖੇਡ ਰਿਹਾ ਵਾ। ਸੁਲਤਾਨ ਨੂੰ ਲਾਏ ਜੱਫੇ ਤੁਸੀਂ ਵੇਖੇ ਹੀ ਹੋਣੇ ਆ ਤੇ ਕਈ ਕਬੱਡੀ ਮੈਚਾਂ ਵਿੱਚ ਇਹ ਬੈਸਟ ਵੀ ਰਿਹਾ ਵਾ ਤੇ ਹਜੇ ਤੱਕ ਵੀ ਬੈਸਟ ਹੀ ਆਉਂਦਾ ਆ, ਜਿੱਥੇ ਵੀ ਖੇਡਦਾ ਆ ਬੈਸਟ ਹੀ ਬਣਦਾ ਆ। ਹੁਣ ਆਪਾਂ ਗੱਲ ਕਰਦੇ ਹਾਂ ਜੱਗੂ ਦੇ ਪਿੰਡ ਦੀ। ਜੱਗੂ ਦਾ ਪਿੰਡ ਹੈ ਜੀ ਹਾਕਮ ਵਾਲੀਆ, ਜ਼ਿਲ੍ਹਾ ਮਾਨਸਾ ਦੇ ਵਿੱਚ। ਹੁਣ ਉਹਨਾਂ ਦੇ ਜਨਮ ਦੀ ਗੱਲ ਕਰੀਏ ਤਾਂ ਉਹਨਾਂ ਦਾ ਜਨਮ ਉੱਨੀ ਸੌ ਅਠਾਨਵੇਂ ਪੰਜ ਫਰਵਰੀ ਨੂੰ ਹੋਇਆ ਤੇ ਉਹਨਾਂ ਦੀ ਫੈਮਿਲੀ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਾਤਾ ਪਿਤਾ ਤੇ ਉਹਨਾਂ ਦਾ ਇੱਕ ਭਰਾ ਆ। ਪਿਤਾ ਦਾ ਨਾਮ ਉਹਨਾਂ ਦੇ ਹੈਗਾ ਵਾ ਪਹਿਲਵਾਨ ਸਿੰਘ ਤੇ ਮਾਤਾ ਦਾ ਨਾਮ ਹੈਗਾ ਵੀਰਕਾਲ ਕੌਰ ਤੇ ਭਰਾ ਦਾ ਨਾਮ ਹੈਗਾ ਵਾ ਪ੍ਰੀਤ ਸਿੰਘ। ਹੁਣ ਇਹਨਾਂ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਜੱਗੂ ਟੂ ਪਲੱਸ ਤੱਕ ਦੀ ਪੜ੍ਹਾਈ ਪਾਸ ਆ ਤੇ ਇਹਨਾਂ ਦੇ ਜਿਵੇਂ ਕਹਿੰਦੇ ਹੁੰਦੇ ਨੇ ਕਿ ਇੱਕ ਚੰਡੇ ਹੋਏ ਖਿਡਾਰੀ ਪਿੱਛੇ ਉਸਤਾਦ ਦਾ ਹੱਥ ਜ਼ਰੂਰ ਹੁੰਦਾ ਆ ਤੇ ਇਹ ਆਪਣਾ ਉਸਤਾਦ ਮੰਨਦੇ ਆ ਵੈਲੀ ਬਰਨਾਲਾ ਨੂੰ। ਹੁਣ ਅਗਰ ਆਪਾਂ ਗੱਲ ਕਰੀਏ ਇਹਨਾਂ ਦੇ ਜਿੱਤੇ ਹੋਏ ਇਨਾਮਾਂ ਦੀ ਤੇ ਜੱਗੂ ਹੁਣ ਤੱਕ ਪੰਜ ਐਲ ਈ ਡੀ, ਤਿੰਨ ਸੋਨੇ ਦੀਆਂ ਚੈਨਾਂ, ਤਿੰਨ ਮੋਟਰਸਾਈਕਲ, ਚਾਰ ਬੁਲਟ ਜਿੱਤ ਚੁੱਕਿਆ ਹੈ ਤੇ ਇਹਨੂੰ ਇਸ ਤੋਂ ਇਲਾਵਾ ਆਲਟੋ ਗੱਡੀ ਅਹਿਮਦਪੁਰ ਵਿੱਚੋਂ ਵੀ ਮਿਲੀ ਸੀ, ਮਾਨ ਸਨਮਾਨ ਕੀਤੀ ਸੀ। ਇਹਨੇ ਪਿੰਡ ਹਾਕਮਪੁਰ ਵਿੱਚ ਇਹਨੂੰ ਇੱਕ ਮੋਟਰਸਾਈਕਲ ਵੀ ਮਿਲਿਆ ਸੀ। ਇਸ ਤੋਂ ਇਲਾਵਾ ਨਗਦ ਇਨਾਮ ਵੀ ਬਹੁਤ ਜਿੱਤ ਚੁੱਕਿਆ ਹੈ। ਅਗਰ ਹੁਣ ਇਹਨਾਂ ਦੇ ਹੁਣ ਇਹਨਾਂ ਦੇ ਪਸੰਦੀਦਾ ਰੇਡਰ ਦੀ ਗੱਲ ਕਰਦੇ ਹਾਂ ਤਾਂ ਜੀਵਨ ਮਾਣੂਕੇ ਤੇ ਜੱਗ ਜਾਫੀ ਆ ਜੱਗਾ ਚਿੱਟੀ ਤੇ ਇਹਨਾਂ ਦਾ ਵਿਆਹ ਹੋਇਆ ਆ ਦੋ ਮਈ ਨੂੰ ਤੇ ਇਹ ਮੈਰਿਡ ਨੇ। ਅਗਰ ਆਪਾਂ ਇਹਨਾਂ ਦੇ ਬਾਹਰ ਦੇ ਟੂਰ ਦੀ ਗੱਲ ਕਰੀਏ ਤਾਂ ਪਹਿਲੀ ਵਾਰੀ ਇਹਨਾਂ ਨੇ ਦੁਬਈ ਖੇਡਿਆ, Canada, Australia, America, New Zealand, ਇਸ ਤੋਂ ਇਲਾਵਾ ਹੋਰ ਵੀ ਕਈ ਮੁਲਕਾਂ ਵਿੱਚ ਉਹ ਖੇਡ ਚੁੱਕੇ ਨੇ। ਹੁਣ ਅਗਰ ਆਪਾਂ ਗੱਲ ਕਰੀਏ ਜੱਗੂ ਦੀ ਅਕੈਡਮੀਆਂ ਵਾਲੇ ਤਾਂ ਦੋ ਹਜ਼ਾਰ ਅਠਾਰਾਂ ਵਿੱਚ ਇਹਨਾਂ ਨੇ ਪਹਿਲੀ ਵਾਰੀ ਸੰਟਰਾ ਕਬੱਡੀ ਅਕੈਡਮੀ ਦਿਲੋਂ ਜੋ ਮੈਚ ਖੇਡਿਆ ਸੀ। ਫਿਰ ਦੋ ਹਜ਼ਾਰ ਉੱਨੀ ਵਿੱਚ ਇਹਨੇ ਮਾਝਾ ਅਕੈਡਮੀ ਜੁਆਇਨ ਕੀਤਾ, ਜੋ ਕੀੜੇ ਅਕੈਡਮੀ ਵਿੱਚ ਆਉਂਦੀ ਹੈ। ਦੋਸਤੋ, ਜਦੋਂ ਜੱਗੂ ਨੇ ਪਹਿਲੀ ਵਾਰੀ ਸੰਦੇਰ ਤੋਂ ਆਪਣਾ ਮੋਟਰਸਾਈਕਲ ਜਿੱਤਿਆ ਤੇ ਇਹਨੇ ਬੜਾ ਦਾਨ ਕੀਤਾ ਤੇ ਇਸ ਵਾਸਤੇ ਇਹਨੂੰ ਲੋਕਾਂ ਨੇ ਬੜਾ ਪਿਆਰ ਦਿੱਤਾ, ਕਿਹਾ ਕਿ ਇੱਕ ਪਲੇਅਰ ਤਾਂ ਚੰਗਾ ਹੈ ਹੀ ਹੈ, ਨਾਲੇ ਇਨਸਾਨ ਹੀ ਬਹੁਤ ਚੰਗਾ ਹੈ। ਇਹਨਾਂ ਦੇ ਟੌਪ ਦੇ ਮੈਚਾਂ ਦੀ ਗੱਲ ਕਰੀਏ ਤਾਂ ਜੋੜ ਨੰਗਲ ਵਿੱਚ ਇਸ ਵਾਰੀ ਇਹਨੇ ਬਹੁਤ ਐਂਡ ਕਰਾਈ ਸੀ, ਜੋ ਬਹੁਤ ਤਕੜਾ ਖੇਡਿਆ ਸੀ। ਬਾਅਦ ਇਹਨੇ ਐਮ ਆਈ ਕੇ ਦਾ ਮੈਚ ਖੇਡਿਆ ਤੇ ਇਹਨੇ ਪੰਜ ਜੱਫੇ ਲਾ ਕੇ ਉੱਥੇ ਵੀ ਬੈਸਟ ਰਿਹਾ। ਤੇ ਦੋਸਤੋ, ਇਹ ਸੀ ਜੱਗੂ ਦੀ ਜ਼ਿੰਦਗੀ, ਸਫ਼ਰ, ਸਟਰਗਲ ਲਾਈਫ ਦੀ ਕਹਾਣੀ। ਅਗਰ ਵੀਡੀਓ ਪਸੰਦ ਆਈ ਹੋਵੇ ਤਾਂ ਸਾਡੇ ਚੈਨਲ Hamza Rind ਪੰਜ ਸੌ ਬਾਰਾਂ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਅਗਲੀ ਮਜ਼ੀਦ ਤੁਹਾਡੇ ਤੱਕ ਵੀਡੀਓ ਪਹੁੰਚ ਜਾਵੇ ਸਭ ਤੋਂ ਪਹਿਲਾਂ ਤੇ ਸਭ ਤੋਂ ਤੇਜ਼। ਹੁਣ ਲਈ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ ਕੁਛ ਨਵਾਂ ਲੈ ਕੇ।